ਜਮੀਨ ਵੇਚ ਵਿਆਹ ਕਰਕੇ ਧੀ ਨੂੰ ਭੇਜਿਆ ਸੀ London, ਲੇਕਿਨ ਪੰਜ ਮਹੀਨੇ ਬਾਅਦ ਆਈ ਇਸ ਖਬਰ ਨੇ ਹਿਲਾ ਕੇ ਰੱਖ ਦਿੱਤਾ ਪੂਰਾ ਪਰਿਵਾਰ। ਆਖਿਰਕਾਰ ਇਹੋ ਜਿਹਾ ਕੀ ਹੋਇਆ ਕਿ ਪੂਰੇ ਯੂਕੇ ਦੀ ਪੁਲਿਸ ਫੇਲ ਹੋ ਗਈ? ਇਸ ਕੰਮ ਵਾਸਤੇ ਪੂਰੇ ਸੱਠ ਡਿਟੈਕਟਿਵਾਂ ਦੀ ਟੀਮ, ਪੂਰੇ ਸੱਠ ਪੁਲਿਸ ਅਫਸਰਾਂ ਦੀ ਟੀਮ ਲਾਈ, ਲੇਕਿਨ ਨਤੀਜਾ ਜੋ ਨਿਕਲਿਆ ਉਹ ਸੁਣ ਤੁਸੀਂ ਵੀ ਰਹਿ ਜਾਓਗੇ ਹੈਰਾਨ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਅੱਜ ਦੀ ਆਪਣੀ ਇਹ ਘਟਨਾ ਹੈ ਜੀ ਦਿੱਲੀ ਦੇ ਦਵਾਰਕਾ ਨਗਰ ਦੀ। ਉੱਥੇ ਇੱਕ ਕੁੜੀ ਰਹਿੰਦੀ ਹੈ ਜਿਸ ਦਾ ਨਾਮ ਹੈ ਸਿਮਰਨ ਬਰੇਲਾ। ਉਸਦੇ ਇੱਕ ਛੋਟੀ ਭੈਣ ਹੈ ਅਤੇ ਇੱਕ ਘਰ ਦੇ ਵਿੱਚ ਪਿਤਾ ਹਨ, ਮਾਤਾ ਹੈ। ਦੋਸਤੋ, ਪਿਤਾ ਜਿਹੜੇ ਹਨ ਉਹ ਟੈਕਸੀ ਡਰਾਈਵਰ ਦਾ ਕੰਮ ਕਰਦੇ ਹਨ। ਪੰਜਾਬੀ ਪਰਿਵਾਰ ਹੈ, ਘਰੇ ਪੰਜਾਬੀ ਬੋਲਦੇ ਹਨ, ਬਾਹਰ ਦਿੱਲੀ ਦੇ ਮਾਹੌਲ ਦੇ ਵਿੱਚ ਉੱਥੋਂ ਦੀ ਭਾਸ਼ਾ ਬੋਲੀਆਂ ਜਾਂਦੀਆਂ ਹਨ। ਦੋਸਤੋ, ਅੱਜ ਦੀ ਇਹ ਘਟਨਾ ਹੈ ਜੀ ਦਿੱਲੀ ਦੇ ਦਵਾਰਕਾ ਨਗਰ ਦੀ, ਜਿੱਥੇ ਇੱਕ ਪਰਿਵਾਰ ਰਹਿੰਦਾ ਹੈ ਜੀ, ਬਰੇਲਾ ਪਰਿਵਾਰ, ਪੰਜਾਬੀ ਫੈਮਿਲੀ ਹੈ ਅਤੇ ਪਰਿਵਾਰ ਦੇ ਵਿੱਚ ਪਿਤਾ ਡਰਾਈਵਰ ਦਾ ਕੰਮ ਕਰਦਾ ਹੈ, ਕੈਬ ਚਲਾਉਂਦਾ ਹੈ। ਦਿਨੇ ਰਾਤੀ ਵਿਚਾਰਾ ਸਾਰੀ ਸਾਰੀ ਦਿਹਾੜੀ ਕੈਬ ਚਲਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਪਰਿਵਾਰ ਦੇ ਵਿੱਚ ਉਸਦੀ ਇੱਕ ਪਤਨੀ ਅਤੇ ਦੋ ਬੇਟੀਆਂ ਹਨ। ਵੱਡੀ ਬੇਟੀ ਦਾ ਨਾਮ ਹੈ ਜੀ ਸਿਮਰਨ ਬਰੇਲਾ ਅਤੇ ਉਸੇ ਹੀ ਪਰਿਵਾਰ ਦੇ ਵਿੱਚ ਪਲੀ ਵੱਡੀ ਹੋਈ ਸਿਮਰਨ ਬਰੇਲਾ ਹੌਲੀ ਹੌਲੀ ਕਰਦਿਆਂ ਪੂਰੀ ਗ੍ਰੈਜੂਏਸ਼ਨ ਦੀ ਪੜ੍ਹਾਈ ਆਪਣੀ ਕਰ ਚੁੱਕੀ ਹੈ ਅਤੇ ਪਰਿਵਾਰ ਨੇ ਉਸ ਦੇ ਵਾਸਤੇ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ ਹਨ। ਸਿਮਰਨ ਪੜ੍ਹਾਈ ਲਿਖਾਈ 'ਚ ਕਾਫੀ ਤੇਜ਼ ਹੈ, ਲੇਕਿਨ ਇਸ ਦੇ ਨਾਲ ਨਾਲ ਹੀ ਘਰ ਦੇ ਕੰਮਾਂ ਦੇ ਵਿੱਚ ਵੀ ਬਿਲਕੁਲ ਨਿਪੁੰਨ ਹੈ। ਬਿਲਕੁਲ ਇੱਕ ਪੰਜਾਬੀ ਕੁੜੀ ਵਾਂਗ ਸਾਰੇ ਕੰਮ ਘਰ ਦੇ ਜਾਣਦੀ ਹੈ, ਸਾਰੇ ਘਰ ਨੂੰ ਸੰਭਾਲਣਾ ਜਾਣਦੀ ਹੈ। ਘਰ ਦਾ ਲਗਭਗ ਸਾਰਾ ਭਾਰ ਉਸੇ ਦੇ ਹੀ ਸਿਰ ਤੇ ਹੈ। ਮਾਤਾ ਤਾਂ ਬਿਮਾਰ ਰਹਿੰਦੀ ਹੈ, ਸਾਰੇ ਕੰਮ ਉਹ ਆਪ ਕਰਿਆ ਕਰਦੀ ਹੈ। ਹਾਲਾਂਕਿ ਚੰਗੀ ਕੁੜੀ ਹੈ, ਦੇਖਣ ਦੇ ਵਿੱਚ ਕਾਫੀ ਸੋਹਣੀ ਹੈ, ਇਸ ਕਰਕੇ ਉਸ ਦੇ ਵਾਸਤੇ ਕਈ ਤਰ੍ਹਾਂ ਦੇ ਵਧੀਆ ਦੂਰੋਂ ਨੇੜੋਂ ਰਿਸ਼ਤੇ ਆਣੇ ਸ਼ੁਰੂ ਹੋ ਜਾਂਦੇ ਹਨ। ਪਰਿਵਾਰ ਕਈ ਵਿਆਹ ਵਾਲੇ ਏਜੰਟਾਂ ਨੂੰ ਸੰਪਰਕ ਕਰਦਾ ਹੈ, ਕਈ ਜਗ੍ਹਾ ਵੈਬਸਾਈਟਾਂ ਤੇ ਕੁੜੀ ਦਾ ਬਾਇਓਡਾਟਾ ਚੜਾਇਆ ਜਾਂਦਾ ਹੈ। ਇਹਨਾਂ ਹੀ ਰਸਤਿਆਂ ਦੇ ਰਾਹੀਂ ਇੱਕ ਵਿਚੋਲਾ ਪਰਿਵਾਰ ਦੇ ਨਾਲ ਸੰਪਰਕ ਕਰਦਾ ਹੈ ਅਤੇ ਬਰੇਲਾ ਪਰਿਵਾਰ ਨੂੰ ਆ ਕੇ ਦੱਸਦਾ ਹੈ ਵੀ ਇੱਕ ਬਹੁਤ ਸੋਹਣਾ ਰਿਸ਼ਤਾ ਤੁਹਾਡੇ ਲਈ ਲੈ ਕੇ ਆਏ ਹਾਂ, ਆਹ ਹੈ ਜੀ ਪੰਕਜ ਅਤੇ ਦੇਖੋ London ਦੇ ਵਿੱਚ ਰਹਿੰਦਾ ਹੈ, ਉੱਥੇ ਬੜੀ ਵੱਡੀ ਕੰਪਨੀ ਦੇ ਵਿੱਚ ਇਸ ਦੀ ਜੌਬ ਹੈ, ਉੱਥੇ ਤੁਸੀਂ ਆਪਣੀ ਧੀ ਨੂੰ ਭੇਜ ਦਿਓ, ਬਿਲਕੁਲ ਰਾਜ ਕਰੇਗੀ ਅਤੇ ਉੱਥੇ ਬਿਲਕੁਲ ਰਾਣੀਆਂ ਵਾਂਗ ਰਹੇਗੀ। ਦੋਸਤੋ, ਇਸ ਤਰ੍ਹਾਂ ਦੇ ਦਾਅਵੇ ਉਹਨਾਂ ਦੇ ਸਾਹਮਣੇ ਕੀਤੇ ਜਾਂਦੇ ਹਨ ਅਤੇ ਬੜਾ ਬਹਿਕਾਇਆ ਫੁਸਲਾਇਆ ਜਾਂਦਾ ਹੈ। ਦੋਸਤੋ, ਪੰਕਜ ਦੇਖਣ ਦੇ ਵਿੱਚ ਕਾਫੀ ਠੀਕ ਠਾਕ ਸੀ, ਜਿਵੇਂ ਕਿ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ। ਪੰਕਜ ਜਿਹੜਾ ਹੈ ਉਹ ਕਾਫੀ ਦੇਖਣ ਦੇ ਵਿੱਚ ਵਧੀਆ ਹੈ।
ਜਵਾਨ ਮੁੰਡਾ ਸੀ ਅਤੇ ਉਸ ਦੇ ਨਾਲ ਸਿਮਰਨ ਦਾ ਰਿਸ਼ਤਾ ਜਿਹੜਾ ਹੈ ਤੈਅ ਕਰ ਦਿੰਦੇ ਹਨ। ਪੰਕਜ ਅਤੇ ਸਿਮਰਨ ਬਰੇਲਾ ਦਾ ਰਿਸ਼ਤਾ ਜਿਹੜਾ ਹੈ ਉਹ ਲਗਭਗ ਦੋ ਹਜ਼ਾਰ ਤੇਈ ਦੀ ਜਨਵਰੀ ਨੂੰ ਤੈਅ ਹੋ ਜਾਂਦਾ ਹੈ। ਦੋਸਤੋ, ਹੌਲੀ ਹੌਲੀ ਸਮਾਂ ਬੀਤਦਾ ਹੈ। ਪੰਕਜ ਆਪਣੇ ਘਰ ਮਾਰਚ ਦੇ ਵਿੱਚ ਆਉਂਦਾ ਹੈ ਅਤੇ ਘਰ ਆ ਕੇ ਹੁਣ ਕਿਉਂਕਿ ਸਿੱਧਾ ਲੰਡਨ ਨਹੀਂ ਜਾਇਆ ਜਾ ਸਕਦਾ, ਲੰਡਨ ਸਿਮਰਨ ਦਾ ਵੀਜ਼ਾ ਲਵਾਉਣਾ ਪਵੇਗਾ, ਸਿਮਰਨ ਦਾ ਪਾਸਪੋਰਟ ਤਿਆਰ ਕਰਨਾ ਪਵੇਗਾ, ਕਾਫੀ ਕਾਗਜ਼ੀ ਕੰਮ ਹਨ। ਇਹ ਸਭ ਕਰਨ ਤੋਂ ਬਾਅਦ ਹੀ ਸਿਮਰਨ ਜਿਹੜੀ ਹੈ ਉਹ ਆਪਣੇ ਸਹੁਰੇ ਪਰਿਵਾਰ ਯਾਨੀ ਕਿ ਲੰਡਨ ਜਾ ਸਕਦੀ ਹੈ, ਸਹੁਰੇ ਘਰ ਜਾ ਸਕਦੀ ਹੈ, ਆਪਣੇ ਘਰ ਵਾਲੇ ਨਾਲ ਰਹਿ ਸਕਦੀ ਹੈ। ਦੋਸਤੋ, ਹੁਣ ਹੌਲੀ ਹੌਲੀ ਸਮਾਂ ਬੀਤਣਾ ਸ਼ੁਰੂ ਹੁੰਦਾ ਹੈ। ਪੰਕਜ ਇੱਥੇ ਆ ਗਿਆ ਸੀ। ਇੱਥੇ ਉਸਨੇ ਕਈ ਕਾਗਜ਼ੀ ਕੰਮਾਂ ਦੇ ਵਿੱਚ ਸਿਮਰਨ ਦਾ ਅਤੇ ਉਸਦੇ ਪਰਿਵਾਰ ਦਾ ਸਹਿਯੋਗ ਕੀਤਾ। ਦੋਸਤੋ, ਵੀਜ਼ੇ ਵਾਸਤੇ ਅਪਲਾਈ ਕਰ ਦਿੱਤਾ, ਲੇਕਿਨ ਵੀਜ਼ੇ ਦੀ ਇੱਕ ਕੰਡੀਸ਼ਨ ਹੈ ਵੀ ਵਿਆਹ ਪਹਿਲਾਂ ਤੋਂ ਹੋ ਜਾਣਾ ਚਾਹੀਦਾ ਹੈ। ਲੇਕਿਨ ਹਜੇ ਇਹਨਾਂ ਦਾ ਵਿਆਹ ਹੋਇਆ ਤਾਂ ਨਹੀਂ ਸੀ, ਤਾਂ ਕਰਕੇ ਇਹਨਾਂ ਨੇ ਕੋਰਟ ਦੇ ਵਿੱਚ ਜਾ ਕੇ ਕੋਰਟ ਮੈਰਿਜ ਕਰ ਲਈ ਅਤੇ ਸੋਚਿਆ ਵੀ ਰਿਸ਼ਤੇਦਾਰਾਂ ਵਾਲਾ ਵਿਆਹ ਜਿਹੜਾ ਹੈ, ਆਪਣੇ ਲਾਵਾਂ ਵਾਲਾ ਵਿਆਹ ਬਾਅਦ ਦੇ ਵਿੱਚ ਕਰ ਲਾਂਗੇ, ਇੱਕ ਵਾਰ ਕੋਰਟ ਮੈਰਿਜ ਕਰ ਲੈਂਦੇ ਹਾਂ, ਉਸ ਦੇ ਨਾਲ ਵੀਜ਼ੇ ਵਾਲਾ ਕੰਮ ਜਿਹੜਾ ਹੈ ਉਹ ਘੱਟੋ ਘੱਟ ਨੱਕੀ ਹੋ ਜਾਵੇਗਾ, ਸਿਮਰਨ ਜਿਹੜੀ ਹੈ ਲੰਡਨ ਆ ਜਾਵੇਗੀ। ਇਸ ਤਰ੍ਹਾਂ ਦੀਆਂ ਗੱਲਾਂ ਸੋਚ ਕੇ ਦੋਸਤੋ ਚਲੋ ਕੋਰਟ ਮੈਰਿਜ ਹੋ ਜਾਂਦਾ ਹੈ ਅਤੇ ਹੌਲੀ ਹੌਲੀ ਫਾਈਲਾਂ ਜਿਹੜੀਆਂ ਹਨ ਇੱਕ ਤੋਂ ਦੂਜੇ ਦਫ਼ਤਰ ਘੁੰਮਦੀਆਂ ਰਹਿੰਦੀਆਂ ਹਨ। ਲਗਭਗ ਇੱਕ ਸਾਲ ਦੇ ਬਾਅਦ ਦੋ ਹਜ਼ਾਰ ਚੌਵੀ ਦੀ ਮਾਰਚ ਦੇ ਵਿੱਚ ਵੀਜ਼ਾ ਆ ਜਾਂਦਾ ਹੈ। ਹੁਣ ਰਸਤਾ ਸਾਫ਼ ਹੋ ਚੁੱਕਿਆ ਹੈ, ਸਿਮਰਨ ਜਿਹੜੀ ਹੈ ਉਹ ਲੰਡਨ ਜਾਣ ਵਾਲੀ ਸੀ। ਹੁਣ ਪੰਕਜ ਵੀ ਆਪਣੇ ਪਰਿਵਾਰ ਦੇ ਕੋਲ ਭਾਰਤ ਦੇ ਵਿੱਚ ਆ ਜਾਂਦਾ ਹੈ। ਦੋਵੇਂ ਪਰਿਵਾਰ ਵਧੀਆ ਆਪਣੇ ਬੱਚਿਆਂ ਦਾ ਧੂਮ-ਧਾਮ ਦੇ ਨਾਲ, ਬੜੇ ਗਾਜੇ ਵਾਜਿਆਂ ਦੇ ਨਾਲ ਸੋਹਣੀ ਜਗ੍ਹਾ ਤੇ ਵਿਆਹ ਕਰ ਦਿੰਦੇ ਹਨ। ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਪੰਕਜ ਅਤੇ ਸਿਮਰਨ ਦਾ ਵਿਆਹ ਲਾਵਾਂ ਰਾਹੀਂ ਹੋ ਜਾਂਦਾ ਹੈ। ਸਾਰੇ ਰਿਸ਼ਤੇਦਾਰ, ਸਾਰੇ ਦੋਸਤ ਮਿੱਤਰ ਉੱਥੇ ਆਏ ਹਨ। ਦੋਸਤੋ, ਸਿਮਰਨ ਬੜੀ ਖੁਸ਼ ਹੈ ਕਿਉਂਕਿ ਲੰਬੇ ਇੰਤਜ਼ਾਰ ਦੇ ਬਾਅਦ ਉਸ ਦਾ ਵਿਆਹ ਆਖਿਰਕਾਰ ਪੰਕਜ ਦੇ ਨਾਲ ਹੋ ਰਿਹਾ ਹੈ। ਹਾਲਾਂਕਿ ਕਾਗਜ਼ਾਂ ਦੇ ਵਿੱਚ ਬਹੁਤ ਪਹਿਲਾਂ ਉਹਨਾਂ ਦਾ ਵਿਆਹ ਹੋ ਚੁੱਕਿਆ ਹੈ, ਲੇਕਿਨ ਅਸਲੀ ਵਿਆਹ ਤਾਂ ਗੁਰੂ ਘਰ ਲਾਵਾਂ ਲੈ ਕੇ ਕੀਤਾ ਜਾਂਦਾ ਹੈ। ਅਸਲੀ ਵਿਆਹ ਤਾਂ ਆਹੀ ਹੈ, ਬਾਕੀ ਭਾਵੇਂ ਕਾਗਜ਼ਾਂ ਦੇ ਵਿੱਚ ਜਿਵੇਂ ਮਰਜ਼ੀ ਹੋ ਜਾਵੇ। ਦੋਸਤੋ, ਸਿਮਰਨ ਜਿਹੜੀ ਹੈ ਬੜੀ ਖੁਸ਼ ਹੈ ਪੰਕਜ ਦੇ ਨਾਲ ਉਸਦੇ ਨਵੇਂ ਪਰਿਵਾਰ, ਨਵੇਂ ਘਰ ਦੇ ਵਿੱਚ ਜੋ ਕਿ ਦਿੱਲੀ ਦੇ ਵਿੱਚ ਹੀ ਹੈ, ਉੱਥੇ ਚਲੇ ਜਾਂਦੇ ਹਨ ਅਤੇ ਥੋੜੇ ਸਮੇਂ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਉਹਨਾਂ ਦੀ ਫਲਾਈਟ ਹੈ ਅਤੇ ਫਲਾਈਟ ਚੜ੍ਹ ਕੇ ਸਿਮਰਨ ਪੰਕਜ ਦੇ ਨਾਲ ਲੰਡਨ ਆ ਜਾਂਦੀ ਹੈ। ਸ਼ੁਰੂ ਸ਼ੁਰੂ ਦੇ ਵਿੱਚ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਹੈ, ਕੋਈ ਕਹਿ ਨਹੀਂ ਸਕਦਾ ਵੀ ਇਸ ਪਰਿਵਾਰ ਦੇ ਵਿੱਚ, ਇਸ ਛੋਟੇ ਜਿਹੇ ਘਰ ਦੇ ਵਿੱਚ ਕੋਈ ਕਮੀ ਹੈ। ਲੇਕਿਨ ਸਿਮਰਨ ਨੂੰ ਉੱਥੇ ਆ ਕੇ ਪਤਾ ਲੱਗਦਾ ਹੈ ਵੀ ਪੰਕਜ ਦੇ ਦਾਅਵੇ ਜਿਹੜੇ ਹਨ ਉਹ ਕੁਝ ਫਿੱਕੇ ਹਨ, ਕਿਉਂਕਿ ਪੰਕਜ ਨੇ ਵਾਰ-ਵਾਰ ਦਾਅਵਾ ਕੀਤਾ, ਉਸਦੇ ਪਰਿਵਾਰ ਨੇ ਦਾਅਵਾ ਕੀਤਾ, ਜਿਹੜਾ ਵਿਚਾਲੇ ਵਿਚੋਲਾ ਸੀ ਉਸਨੇ ਵੀ ਕਿਹਾ ਵੀ ਪੰਕਜ ਵੱਡੀ ਨੌਕਰੀ ਕਰਦਾ ਹੈ ਅਤੇ ਲੰਡਨ ਦੇ ਵਿੱਚ ਚੰਗੀ ਕੰਪਨੀ ਦੇ ਵਿੱਚ ਜੋਬ ਕਰਦਾ ਹੈ। ਲੇਕਿਨ ਇਹੋ ਜਿਹਾ ਕੁਝ ਨਹੀਂ ਸੀ। ਹਾਂ, ਜੋਬ ਕਰਦਾ ਸੀ, ਕੰਪਨੀ ਵੀ ਚੰਗੀ ਸੀ, ਲੇਕਿਨ ਜੋਬ ਚੌਕੀਦਾਰ ਦੀ ਸੀ, ਚੌਕੀਦਾਰ ਦਾ ਜੋਬ ਕਰਦਾ ਹੈ। ਲੇਕਿਨ ਸਿਮਰਨ ਮਨ ਸਮਝਾਉਂਦੀ ਹੈ ਵੀ ਹੁਣ ਤਾਂ ਘਰ ਵਾਲਾ ਹੈ, ਚੌਕੀਦਾਰ ਦੀ ਜੋਬ ਕਿਹੜਾ ਛੋਟੀ ਹੈ, ਕੋਈ ਗੱਲ ਨਹੀਂ, ਲੰਡਨ ਦੇ ਵਿੱਚ ਹੈ, ਚੰਗੇ ਡਾਲਰ ਕਮਾਉਂਦਾ ਹੈ, ਮੈਨੂੰ ਭੁੱਖੀ ਨਹੀਂ ਮਰਨ ਦਿੰਦਾ, ਬਾਕੀ ਕੀ ਗੱਲ ਹੈ, ਐਂ ਤਾਂ ਫਿਰ ਲਾਲਚ ਕਰੀ ਜਾਈਏ ਤੇ ਕਰੀ ਜਾਈਏ, ਇੰਨਾ ਕੁ ਤਾਂ ਮਾੜਾ ਮੋਟਾ ਵਿਚੋਲੇ ਕਰਦੇ ਹੀ ਹੁੰਦੇ ਹਨ। ਦੋਸਤੋ, ਇਸ ਤਰ੍ਹਾਂ ਸੋਚ ਕੇ ਆਪਣਾ ਮਨ ਸਮਝਾ ਲੈਂਦੀ ਹੈ। ਲੇਕਿਨ ਧੋਖੇ ਦੀ ਇਹ ਸ਼ੁਰੂਆਤ ਹੋ ਚੁੱਕੀ ਹੈ। ਹੌਲੀ ਹੌਲੀ ਕਰਦਿਆਂ ਇਸ ਦੀ ਜਿਹੜੀ ਲੜੀ ਹੈ ਉਹ ਨਾ ਮੁੱਕਣ ਵਾਲੀ ਸੀ, ਇਸ ਦੀ ਲੜੀ ਅੰਤ ਤੱਕ ਜਾਣ ਵਾਲੀ ਸੀ। ਦੋਸਤੋ, ਪੰਕਜ ਅਤੇ ਸਿਮਰਨ ਬੜੇ ਵਧੀਆ ਰਹਿੰਦੇ ਹਨ, ਲੇਕਿਨ ਥੋੜੇ ਸਮੇਂ ਬਾਅਦ ਹੀ ਰਾਤ ਨੂੰ ਪੜੋਸੀ ਸ਼ਿਕਾਇਤ ਕਰਦੇ ਹਨ ਵੀ ਇਹਨਾਂ ਦੇ ਘਰ ਦੇ ਵਿੱਚੋਂ ਕੁੱਟ ਮਾਰ ਦੀਆਂ ਚੀਕਾਂ ਆਉਂਦੀਆਂ ਹਨ ਅਤੇ ਬੜੇ ਤਰੀਕੇ ਨਾਲ ਪੰਕਜ ਜਿਹੜਾ ਹੈ ਉਹ ਸਿਮਰਨ ਤੇ ਤਸ਼ੱਦਦ ਕਰਦਾ ਹੈ, ਡੋਮੈਸਟਿਕ ਵਾਇਲੈਂਸ ਕਰਦਾ ਹੈ। ਜਿਵੇਂ ਹੀ ਸਿਮਰਨ ਇਹ ਗੱਲ ਵਿਚਾਰੀ ਦਬਦੀ ਮਾਰੀ ਆਪਣੇ ਘਰ ਦੱਸਦੀ ਹੈ, ਆਪਣੀ ਭੈਣ ਨੂੰ ਦੱਸਦੀ ਹੈ ਅਤੇ ਜਦੋਂ ਘਰ ਵਾਲੇ ਸੁਣਦੇ ਹਨ ਤਾਂ ਕਹਿ ਦਿੰਦੇ ਹਨ ਵੀ ਇਸ ਤੋਂ ਅੱਡ ਹੋ ਜਾ, ਇਸ ਤੇ ਕੇਸ ਪਾ ਦੇ ਡੋਮੈਸਟਿਕ ਵਾਇਲੈਂਸ ਦਾ, ਕਿਉਂਕਿ ਯੂਕੇ ਦੇ ਵਿੱਚ ਕਾਨੂੰਨ ਬੜੇ ਸਖਤ ਹਨ। ਦੋਸਤੋ, ਅਗਲੇ ਹੀ ਦਿਨ ਪੁਲਿਸ ਆਉਂਦੀ ਹੈ ਅਤੇ ਪੁਲਿਸ ਆਉਂਦੇ ਸਾਰ ਸਾਰੇ ਸਬੂਤ ਦੇਖਦੀ ਹੈ, ਪੜੋਸੀਆਂ ਦੇ ਬਿਆਨ ਲਏ ਜਾਂਦੇ ਹਨ। ਪੜੋਸੀ ਬਿਲਕੁਲ ਹਾਂ ਭਰ ਦਿੰਦੇ ਹਨ ਵੀ ਹਾਂ, ਇਹਨਾਂ ਘਰ ਤੋਂ ਆਵਾਜ਼ਾਂ ਆਉਂਦੀਆਂ ਸਨ ਅਤੇ ਕੁੱਟਮਾਰ ਦੀਆਂ ਆਵਾਜ਼ਾਂ ਸਨ। ਪੁਲਿਸ ਜਦੋਂ ਵੈਰੀਫਿਕੇਸ਼ਨ ਕਰਦੀ ਹੈ, ਸਰੀਰ ਤੇ ਵੀ ਕੁੱਟਮਾਰ ਦੇ ਨਿਸ਼ਾਨ ਹਨ, ਇਸ ਕਰਕੇ ਪੰਕਜ ਤੇ ਡੋਮੈਸਟਿਕ ਵਾਇਲੈਂਸ ਦਾ ਕੇਸ ਪਾ ਦਿੰਦੀ ਹੈ। ਦੋਸਤੋ, ਅਦਾਲਤ ਦੇ ਵਿੱਚ ਫੈਸਲਾ ਹੁੰਦਾ ਹੈ ਵੀ ਜਦੋਂ ਤੱਕ ਪੰਕਜ ਜਿਹੜਾ ਹੈ ਇਹ ਸੁਧਾਰ ਨਹੀਂ ਕਰ ਲੈਂਦਾ, ਮਾਫੀ ਨਹੀਂ ਮੰਗ ਲੈਂਦਾ ਅਤੇ ਸਿਮਰਨ ਉਸ ਨੂੰ ਮਾਫ ਨਹੀਂ ਕਰ ਦਿੰਦੀ, ਉਦੋਂ ਤੱਕ ਹੁਣ ਪੰਕਜ ਆਪਣੇ ਘਰ ਤੋਂ ਬਾਹਰ ਰਹੇਗਾ। ਇਹ ਘਰ ਹੁਣ ਸਿਮਰਨ ਦਾ ਹੈ, ਇੱਥੇ ਰਹੇਗੀ ਜਿੰਨਾ ਚਿਰ ਮਰਜ਼ੀ ਰਹੀ ਜਾਵੇ ਅਤੇ ਸਿਮਰਨ ਨੂੰ ਰੋਕ ਟੋਕ ਨਹੀਂ ਸਕਦਾ। ਉਸ ਨੂੰ ਹਰ ਮਹੀਨੇ ਪੈਸੇ ਦੇਣੇ ਪੈਣਗੇ। ਇਸ ਤਰ੍ਹਾਂ ਦਾ ਜਿਹੜਾ ਹੈ ਉਹ ਮਾਮਲਾ ਤੈਅ ਹੋ ਜਾਂਦਾ ਹੈ। ਲੇਕਿਨ ਕਿਉਂਕਿ ਸਿਮਰਨ ਪੰਜਾਬੀ ਘਰੋਂ ਹੈ, ਚੰਗੇ ਘਰੋਂ ਹੈ, ਆਪਣੇ ਘਰ ਵਾਲੇ ਨੂੰ ਇਸ ਤਰ੍ਹਾਂ ਦੁਖੀ ਕਰਨਾ ਆਪਣੇ ਕਲਚਰ ਦੇ ਵਿੱਚ ਨਹੀਂ ਹੈ। ਭਾਵੇਂ ਮਾੜਾ ਹੋਵੇ ਭਾਵੇਂ ਚੰਗਾ ਹੋਵੇ, ਆਪਣੀ ਕੁੜੀਆਂ ਇਹੀ ਸੋਚਦੀਆਂ ਹਨ ਵੀ ਕੋਈ ਗੱਲ ਨਹੀਂ, ਘਰ ਵਾਲਾ ਹੈ, ਮਾੜਾ ਮੋਟਾ ਕਲੇਸ਼ ਭਲਾ ਕਿਸ ਦੇ ਘਰ ਨਹੀਂ ਹੁੰਦਾ। ਪਰਿਵਾਰ ਵਾਲੇ ਵੀ ਸਿਮਰਨ ਨੂੰ ਆਹੀ ਸਮਝਾਉਂਦੇ ਹਨ। ਥੋੜੇ ਸਮੇਂ ਬਾਅਦ ਹੀ, ਲਗਭਗ ਇੱਕ ਮਹੀਨੇ ਬਾਅਦ ਸਿਮਰਨ ਮੰਨ ਜਾਂਦੀ ਹੈ ਅਤੇ ਪੰਕਜ ਨੂੰ ਦੁਬਾਰਾ ਉਸ ਦੇ ਹੀ ਘਰ ਆਉਣ ਨੂੰ ਕਹਿ ਦਿੰਦੀ ਹੈ। ਕੋਈ ਹੁਣ ਜਿਹੜਾ ਹੈ ਅਦਾਲਤ ਦਾ ਵਿੱਚ ਦਖਲ ਨਹੀਂ ਹੁੰਦਾ, ਵਧੀਆ ਦੋਵੇਂ ਰਹਿ ਰਹੇ ਹਨ, ਸਭ ਨੂੰ ਇੰਜ ਲੱਗਦਾ ਹੈ। ਲੇਕਿਨ ਹੁਣ ਕੁਝ ਨਾ ਕੁਝ ਸਮਝੌਤੇ ਤਾਂ ਸਿਮਰਨ ਨੂੰ ਕਰਨੇ ਪੈਣੇ ਸਨ। ਸਿਮਰਨ ਜਿਹੜੀ ਹੈ ਆਪਣੇ ਘਰਦਿਆਂ ਨਾਲ ਗੱਲ ਨਹੀਂ ਕਰ ਪਾਉਂਦੀ, ਕਿਉਂਕਿ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪੰਕਜ ਵਿਚਾਲੇ ਜਾਂ ਤਾਂ ਫੋਨ ਕੱਟ ਦਿੰਦਾ ਹੈ ਜਾਂ ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਸਿਮਰਨ ਐਸੇ ਤੋਂ ਬਚਣ ਵਾਸਤੇ ਜਦੋਂ ਵੀ ਆਪਣੇ ਘਰਦਿਆਂ ਨਾਲ ਗੱਲ ਕਰਦੀ ਹੈ, ਉਦੋਂ ਬਾਥਰੂਮ ਦੇ ਵਿੱਚ ਚਲੀ ਜਾਂਦੀ ਹੈ। ਉੱਥੇ ਬੈਠ ਕੇ ਹੀ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਆਪਣੇ ਘਰਦਿਆਂ ਨਾਲ ਗੱਲ ਕਰਦੀ ਰਹਿੰਦੀ ਹੈ। ਇਸ ਤਰ੍ਹਾਂ ਹੌਲੀ ਹੌਲੀ ਚੱਲਦਾ ਰਹਿੰਦਾ ਹੈ। ਸਿਮਰਨ ਆਪਣੇ ਘਰਦਿਆਂ ਨਾਲ ਵੀ ਸੰਪਰਕ ਰੱਖ ਰਹੀ ਹੈ, ਰੋਜ਼ ਆਪਣੇ ਘਰਦਿਆਂ ਨਾਲ ਗੱਲ ਕਰਦੀ ਹੈ, ਉੱਥੇ ਛੋਟੀ ਮੋਟੀ ਦੁਕਾਨ ਤੇ ਕੰਮ ਵੀ ਕਰਦੀ ਹੈ ਅਤੇ ਨਾਲ ਨਾਲ ਪੰਕਜ ਨੂੰ ਵੀ ਕਮਾ ਕੇ ਖਵਾਉਂਦੀ ਹੈ। ਅਤੇ ਪੰਕਜ ਨਾਲੇ ਤਾਂ ਪੈਸੇ ਲੈਂਦਾ ਹੈ, ਨਾਲੇ ਇਸ ਜਿਹੜੀ ਚੀਜ਼ ਹੈ ਕਮਾਉਣ ਵਾਲੀ, ਇਹ ਉਸ ਨੂੰ ਖਾਸੀ ਪਸੰਦ ਨਹੀਂ ਆ ਰਹੀ। ਪੰਕਜ ਇਸ ਦਾ ਵਿਰੋਧ ਕਰਦਾ ਹੈ ਅਤੇ ਕਹਿ ਦਿੰਦਾ ਹੈ ਵੀ ਨਹੀਂ ਨਹੀਂ, ਤੁਸੀਂ ਕਿਉਂ ਕਮਾ ਰਹੇ ਹੋ, ਮੈਂ ਆਪੇ ਕਮਾ ਰਿਹਾ ਹਾਂ। ਨਾਲੇ ਤਾਂ ਤਨਖਾਹ ਲੈਂਦਾ ਹੈ, ਨਾਲੇ ਘਰ ਦੇ ਵਿੱਚ ਕਲੇਸ਼ ਕਰਦਾ ਹੈ। ਦੋਸਤੋ, ਇਹ ਸਭ ਐਵੇਂ ਹੀ ਚੱਲਦਾ ਰਹਿੰਦਾ ਹੈ। ਲੇਕਿਨ ਸਿਮਰਨ ਜਿਹੜੀ ਹੈ ਉਹ ਆਪਣੇ ਘਰਦਿਆਂ ਨੂੰ ਇਹ ਕਹਿ ਕੇ ਸਮਝਾ ਦਿੰਦੀ ਹੈ, ਇਹ ਕਹਿ ਦਿੰਦੀ ਹੈ ਕੋਈ ਗੱਲ ਨਹੀਂ, ਚਲੋ ਜਿਵੇਂ ਵੀ ਹੈ ਠੀਕ ਹੈ, ਹੁਣ ਸਾਡੇ ਵਿਚਕਾਰ ਸਭ ਕੁਝ ਸੁਧਰ ਰਿਹਾ ਹੈ। ਲੇਕਿਨ ਸੁਧਰਦਾ ਕੁਝ ਨਹੀਂ। ਵਿਆਹ ਤੋਂ ਤਕਰੀਬਨ ਪੰਜ ਮਹੀਨੇ ਬਾਅਦ ਅੱਜ ਸਿਮਰਨ ਆਪਣੀ ਭੈਣ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਗੱਲ ਕਰ ਰਹੀ ਹੈ ਅਤੇ ਸ਼ਾਮ ਦਾ ਵੇਲਾ ਹੈ, ਆਪਣੇ ਪਰਿਵਾਰ ਨੂੰ ਸਮਝਾਉਂਦੀ ਹੈ ਵੀ ਹੁਣ ਅੱਜ ਮੈਂ ਸਾਗ ਬਣਾ ਰਹੀ ਹਾਂ ਅਤੇ ਦੇਖੋ ਆ ਅਤੇ ਦੇਖੋ ਆ ਪੰਕਜ ਦੀ ਫੇਵਰੇਟ ਡਿਸ਼ ਹੈ, ਮੈਂ ਇਹ ਤਿਆਰ ਕਰ ਰਹੀ ਹਾਂ ਪੰਕਜ ਵਾਸਤੇ। ਪੰਕਜ ਘਰੇ ਆਵੇਗਾ, ਬੜਾ ਖੁਸ਼ ਹੋ ਜਾਵੇਗਾ। ਇਹ ਵੇਖਦੇ ਸਾਰ ਉਸਦੇ ਮੂੰਹ 'ਚ ਪਾਣੀ ਆ ਜਾਣਾ ਹੈ। ਇਸ ਤਰ੍ਹਾਂ ਦੀ ਗੱਲਾਂ ਕਰ ਰਹੀ ਹੈ, ਬੜੀ ਖੁਸ਼ ਲੱਗ ਰਹੀ ਹੈ, ਜਿਵੇਂ ਕਿ ਸਾਰਾ ਕੁਝ ਬਦਲ ਗਿਆ ਹੋਵੇ, ਜਿਵੇਂ ਕਿ ਪੰਕਜ ਜਿਹੜਾ ਹੈ ਉਹ ਤੰਗ ਕਰਨਾ ਬੰਦ ਕਰ ਗਿਆ ਹੋਵੇ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿ ਬਸ ਹੁਣ ਸਭ ਕੁਝ ਠੀਕ ਹੋ ਚੁੱਕਿਆ ਹੈ, ਸਮੇਂ ਨੇ ਸਾਰੀਆਂ ਮਰਹਮ ਪੱਟੀਆਂ ਕਰ ਦਿੱਤੀਆਂ ਹਨ। ਲੇਕਿਨ ਇਹੋ ਜਿਹਾ ਕੁਝ ਨਹੀਂ ਹੁੰਦਾ, ਇਹ ਸਿਰਫ ਸਿਮਰਨ ਦਾ ਵਹਿਮ ਸੀ। ਦੋਸਤੋ, ਉਸ ਰਾਤ ਉਹ ਜਿਹੜੀ ਗੱਲ ਹੋਈ, ਉਹ ਜਿਹੜੀ ਸਿਮਰਨ ਖੁਸ਼ ਨਜ਼ਰ ਆ ਰਹੀ ਸੀ, ਉਹ ਆਖਰੀ ਵਾਰ ਸੀ। ਉਸ ਤੋਂ ਬਾਅਦ ਕਈ ਦਿਨਾਂ ਤੱਕ, ਕਈ ਹਫ਼ਤਿਆਂ ਤੱਕ ਸਿਮਰਨ ਜਿਹੜੀ ਹੈ ਪਰਿਵਾਰ ਦੇ ਨਾਲ ਗੱਲ ਨਹੀਂ ਕਰਦੀ। ਪਰਿਵਾਰ ਵਾਈਫਾਈ ਰਾਹੀਂ WhatsApp ਕਾਲ ਲਗਾਉਂਦਾ ਹੈ, ਕਿਉਂਕਿ ਉੱਥੇ ਸਿੱਧੀ ਕਾਲ ਜਾਣੀ ਸੰਭਵ ਨਹੀਂ ਹੈ। ਦੋਸਤੋ, ਵਾਰ-ਵਾਰ WhatsApp ਕਾਲ ਕਰੀ ਜਾਂਦੀ ਹੈ। ਆਸ-ਪਾਸ ਦੇ ਜੋ ਲੋਕ ਹਨ ਉਹਨਾਂ ਨਾਲ ਵੀ ਸੰਪਰਕ ਸਾਧਿਆ ਜਾਂਦਾ ਹੈ, ਜੋ ਪਰਿਵਾਰ ਦੀ ਜਾਣਕਾਰੀ ਦੇ ਵਿੱਚ ਲੰਡਨ ਰਹਿ ਰਹੇ ਹਨ। ਦੋਸਤੋ, ਸੰਪਰਕ ਕੀਤਾ ਜਾਂਦਾ ਹੈ, ਲੇਕਿਨ ਕੋਈ ਵੀ ਉਹਨਾਂ ਚੋਂ ਹੈਲਪ ਕਰਨ ਦੇ ਲਈ, ਮਦਦ ਕਰਨ ਦੇ ਲਈ ਰਾਜ਼ੀ ਨਹੀਂ ਹੁੰਦਾ। ਕਈ ਦਿਨਾਂ ਬਾਅਦ ਪਿਤਾ ਜਿਹੜਾ ਹੈ ਕਈ ਅੱਗੇ ਗੁਹਾਰ ਲਗਾਉਂਦਾ ਹੈ। ਉਹਨਾਂ ਦੇ ਵਿੱਚੋਂ ਇੱਕ ਸਰਦਾਰ ਸੁਰਜਨ ਸਿੰਘ, ਜੋ ਕਿ ਉੱਥੇ ਰਹਿੰਦਾ ਹੈ, ਉੱਥੇ ਗਏ ਨੂੰ ਬਹੁਤਾ ਚਿਰ ਨਹੀਂ ਹੋਇਆ, ਲੇਕਿਨ ਫਿਰ ਵੀ ਮਦਦ ਕਰਨ ਦੇ ਲਈ ਤਿਆਰ ਹੋ ਜਾਂਦਾ ਹੈ। ਸੁਰਜਨ ਸਿੰਘ ਨੂੰ ਅੰਗਰੇਜ਼ੀ ਨਹੀਂ ਆਉਂਦੀ, ਇੰਗਲਿਸ਼ ਬਹੁਤ ਘੱਟ ਆਉਂਦੀ ਹੈ, ਨਾ ਹੀ ਉੱਥੋਂ ਦੀ ਕੋਈ ਹੋਰ ਲੈਂਗੁਏਜ ਆਉਂਦੀ ਹੈ, ਲੇਕਿਨ ਫਿਰ ਵੀ ਚਲੋ ਸੁਰਜਨ ਸਿੰਘ ਮਦਦ ਕਰਨ ਦੇ ਲਈ ਰਾਜ਼ੀ ਹੋ ਜਾਂਦਾ ਹੈ। ਕਹਿ ਦਿੰਦਾ ਹੈ, ਮੈਂ ਤੁਹਾਡੀ ਧੀ ਨੂੰ ਲੱਭਣ ਦੀ ਕੋਸ਼ਿਸ਼ ਕਰਾਂਗਾ, ਉਸਦੇ ਆਸ-ਪਾਸ ਦੇ ਜੋ ਵੀ ਪੁਲਿਸ ਥਾਣਾ ਹੈ ਉਸ ਦੇ ਵਿੱਚ ਜਾ ਕੇ ਪੁਲਿਸ ਨੂੰ ਰਿਪੋਰਟ ਕਰਾਂਗਾ ਵੀ ਕਈ ਦਿਨ ਹੋ ਗਏ ਸਿਮਰਨ ਆਪਣੇ ਘਰਦਿਆਂ ਦੇ ਸੰਪਰਕ ਦੇ ਵਿੱਚ ਨਹੀਂ ਹੈ, ਕੀ ਉਹ ਠੀਕ ਤਾਂ ਹੈ? ਦੋਸਤੋ, ਪੁਲਿਸ ਥਾਣੇ ਜਾਂਦਾ ਹੈ, ਕਿਉਂਕਿ ਉਸ ਨੂੰ ਇੰਗਲਿਸ਼ ਨਹੀਂ ਆਉਂਦੀ, ਕਿਉਂਕਿ ਉਸ ਦਾ ਇੰਗਲਿਸ਼ ਦੇ ਵਿੱਚ ਬੜਾ ਹੱਥ ਤੰਗ ਹੈ, ਉਮਰ ਦਰਾਜ ਬੰਦਾ ਹੈ, ਤਾਂ ਕਰਕੇ ਉਸ ਨੂੰ ਇੱਕ ਵਾਰ ਤਾਂ ਤਕਲੀਫ ਆਉਂਦੀ ਹੈ, ਕਿਉਂਕਿ ਇਸ਼ਾਰਿਆਂ ਦੇ ਵਿੱਚ ਗੱਲ ਸਮਝਾਉਣੀ ਬੜੀ ਔਖੀ ਹੈ। ਲੇਕਿਨ ਦੇਖੋ, ਰੱਬ ਦੀ ਦਇਆ ਹੈ, ਕਿਸਮਤ ਹੈ, ਉੱਥੇ ਇੱਕ ਪੰਜਾਬੀ ਸਰਦਾਰ ਪੁਲਿਸ ਵਾਲਾ ਮਿਲ ਜਾਂਦਾ ਹੈ। ਹੁਣ ਇੰਨਾ ਦੇਖਦਿਆਂ ਹੀ ਸਰਦਾਰ ਸਾਹਿਬ ਦੀ ਜਾਨ ਦੇ ਵਿੱਚ ਜਾਨ ਆਉਂਦੀ ਹੈ। ਉਹ ਉਸ ਪੁਲਿਸ ਵਾਲੇ ਨੂੰ, ਜੋ ਕਿ ਪੰਜਾਬੀ ਜਾਣਦਾ ਹੈ, ਪੰਜਾਬੀ ਸਮਝਦਾ ਹੈ, ਸਾਰੀ ਗੱਲ ਸਮਝਾ ਦਿੰਦਾ ਹੈ। ਅੱਗੋਂ ਪੁਲਿਸ ਵੀ ਇਸ ਨੂੰ ਬੜੇ ਸੀਰੀਅਸ ਤਰੀਕੇ ਨਾਲ ਲੈਂਦੀ ਹੈ, ਕਿਉਂਕਿ ਯੂਕੇ ਹੈ, ਕਾਨੂੰਨ ਬੜਾ ਸਖਤ ਹੈ, ਉੱਤੋਂ ਔਰਤਾਂ ਦੇ ਮਾਮਲੇ ਦੇ ਵਿੱਚ ਕੋਈ ਵੀ ਢਿਲਾਈ ਇੱਥੇ ਵਰਤੀ ਨਹੀਂ ਜਾਂਦੀ। ਦੋਸਤੋ, ਸਾਰਾ ਜਿਹੜਾ ਹੈ ਉਹ ਰਿਪੋਰਟ ਦੇ ਵਿੱਚ ਦਰਜ ਕਰ ਲਿਆ ਜਾਂਦਾ ਹੈ। ਗੁੰਮਸ਼ੁਦਗੀ ਦੀ ਰਿਪੋਰਟ ਸਿਮਰਨ ਦੇ ਨਾਮ ਤੇ ਦਰਜ ਹੁੰਦੀ ਹੈ। ਦੋਸਤੋ, ਘਰੇ ਆਉਂਦੇ ਹਨ, ਘਰੇ ਸਿਮਰਨ ਨਹੀਂ ਹੈ, ਨਾ ਹੀ ਪੰਕਜ ਹੈ। ਆਸ-ਪਾਸ ਦੇ ਪੜੋਸ ਵਾਲੇ ਕਹਿ ਰਹੇ ਹਨ ਵੀ ਚਾਰ ਪੰਜ ਦਿਨ ਹੋ ਗਏ, ਨਾ ਤਾਂ ਸਿਮਰਨ ਮਿਲੀ, ਨਾ ਹੀ ਪੰਕਜ ਮਿਲਿਆ, ਇੱਥੇ ਅਸੀਂ ਕਿਸੇ ਨੂੰ ਨਹੀਂ ਦੇਖਿਆ। ਦੋਸਤੋ, ਹੁਣ ਸਾਰੇ ਸੋਚ ਰਹੇ ਹਨ ਵੀ ਗਈ ਕਿੱਥੇ ਸਿਮਰਨ, ਤਾਂ ਰਿਪੋਰਟ ਜਿਹੜੀ ਹੈ ਉਸ ਤੇ ਹੋਰ ਜ਼ਿਆਦਾ ਪਹਿਰਾ ਦਿੱਤਾ ਜਾਂਦਾ ਹੈ। ਆਸ-ਪਾਸ ਦੇ ਜਿਹੜੇ ਲੋਕ ਹਨ, ਆਸ-ਪਾਸ ਦੇ ਜਿਹੜੇ ਇਲਾਕੇ ਹਨ, ਉਹਨਾਂ ਦੇ ਵਿੱਚ ਪੁੱਛਤਾਛ ਹੁੰਦੀ ਹੈ ਵੀ ਕਿਤੇ ਨਾ ਕਿਤੇ ਸਿਮਰਨ ਜਾਂ ਪੰਕਜ ਦੀ ਜਿਹੜਾ ਹੈ ਲੋਕੇਸ਼ਨ ਮਿਲ ਜਾਵੇ, ਉਹਨਾਂ ਦਾ ਕੋਈ ਅਤਾ ਪਤਾ ਲੱਗ ਜਾਵੇ।
ਕਈ ਦਿਨ ਬੀਤ ਜਾਂਦੇ ਹਨ। ਦੋਸਤੋ, ਇੰਨੇ ਦੇ ਵਿਚਕਾਰ ਇੱਕ ਖਬਰ ਆਉਂਦੀ ਹੈ ਵੀ ਉੱਥੋਂ ਸੱਤਰ ਮੀਲ ਦੂਰ ਇੱਕ ਲਾਵਾਰਿਸ ਜਿਹੀ ਕਾਰ ਪਈ ਹੈ, ਜਿਸ ਦੇ ਵਿੱਚ ਸ਼ਾਇਦ ਕੋਈ ਵੀ ਨਹੀਂ ਹੈ। ਕਈ ਦਿਨ ਹੋ ਗਏ ਪਬਲਿਕ ਏਰੀਆ ਦੇ ਵਿੱਚ ਉਹ ਕਾਰ ਖੜੀ ਹੈ। ਇੰਨੇ ਦਿਨਾਂ ਇੱਥੇ ਕੋਈ ਕਾਰ ਖੜਦੀ ਨਹੀਂ ਹੈ, ਇਸ ਦੀ ਜਾਂਚ ਕੀਤੀ ਜਾਵੇ। ਦੋਸਤੋ, ਪੁਲਿਸ ਜਿਵੇਂ ਹੀ ਉੱਥੇ ਪਹੁੰਚਦੀ ਹੈ, ਆਮ ਲੋਕ ਸ਼ਿਕਾਇਤ ਕਰਦੇ ਹਨ ਜੋ ਪੁਲਿਸ ਉੱਥੇ ਆਈ ਹੈ, ਉਹ ਜਿਵੇਂ ਕਾਰ ਦੇ ਵਿੱਚ ਦਿਖਦੀ ਹੈ, ਕਾਰ ਦੇ ਵਿੱਚ ਤਾਂ ਕੋਈ ਨਹੀਂ ਹੈ, ਲੇਕਿਨ ਜਦੋਂ ਮਕੈਨਿਕਾਂ ਤੋਂ ਜਦੋਂ ਪੁਲਿਸ ਡਿੱਕੀ ਖੁਲਵਾਉਂਦੀ ਹੈ, ਉਸ ਦੇ ਵਿੱਚ ਤਾਂ ਇੱਕ ਬੋਡੀ ਪਈ ਹੈ, ਇਹ ਸਿਮਰਨ ਹੈ। ਦੋਸਤੋ, ਜਿਹੜਾ ਹੁਣ ਕੇਸ ਹੈ ਉਹ ਗੁੰਮਸ਼ੁਦਗੀ ਤੋਂ ਅੱਗੇ ਵੱਧ ਚੁੱਕਿਆ ਹੈ, ਸਿਮਰਨ ਦੀ ਮੌਤ ਤੱਕ ਆ ਚੁੱਕਿਆ ਹੈ। ਦੋਸਤੋ, ਹੁਣ ਜਿਹੜੀ ਸਿਮਰਨ ਹੈ ਉਸ ਦਾ ਅੰਤਮ ਸੰਸਕਾਰ ਪੰਜਾਬੀ ਮਰਿਆਦਾ ਵਾਂਗ ਕੀਤਾ ਜਾਂਦਾ ਹੈ। ਉਸ ਦੀਆਂ ਅਸਥੀਆਂ ਜਿਹੜੀਆਂ ਹਨ ਘਰੇ ਪੋਸਟ ਕਰ ਦਿੱਤੀਆਂ ਜਾਂਦੀਆਂ ਹਨ, ਘਰੇ ਭੇਜ ਦਿੱਤੀਆਂ ਜਾਂਦੀਆਂ ਹਨ। ਦੋਸਤੋ, ਸਿਮਰਨ ਤਾਂ ਹੁਣ ਜਾ ਚੁੱਕੀ ਹੈ, ਲੇਕਿਨ ਹੁਣ ਪੰਕਜ ਨੂੰ ਲੱਭਣਾ ਬਣਦਾ ਹੈ ਅਤੇ ਪੁਲਿਸ ਜਿਹੜੀ ਹੈ ਉੱਥੇ ਯੂਕੇ ਦੇ ਵਿੱਚ ਹੀ ਸੱਠ ਡਿਟੈਕਟਿਵਾਂ ਦੀ ਟੀਮ ਜਿਹੜੀ ਹੈ ਉਹ ਸਿਮਰਨ ਦੇ ਇਸ ਮਾਮਲੇ ਦੇ ਵਿੱਚ ਲਗਾਈ ਜਾਂਦੀ ਹੈ, ਕਿਉਂਕਿ ਬੋਡੀ ਜਿਹੜੀ ਹੈ ਉਹ ਯੂਕੇ ਦੇ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਮਿਲੀ ਹੈ। ਆਸ-ਪਾਸ ਦੇ ਲੋਕ ਬੜੇ ਡਰੇ ਹਨ ਵੀ ਇਸ ਔਰਤ ਨੂੰ ਕੀ ਹੋ ਗਿਆ ਹੈ ਅਤੇ ਕਿਹਨੇ ਇਹ ਕੰਮ ਕੀਤਾ ਹੈ, ਇਸ ਦਾ ਅਸਲ ਗੁਨਹਗਾਰ ਕੌਣ ਹੈ। ਇਸ ਨੂੰ ਲੱਭਣ ਦੀ ਕੋਸ਼ਿਸ਼ਾਂ ਹੋ ਰਹੀਆਂ ਹਨ। ਯੂਕੇ ਹੈ। ਦੋਸਤੋ, ਕਈ ਦਿਨ ਇਸ ਪੂਰੀ ਤਫਤੀਸ਼ ਦੇ ਵਿੱਚ ਲੱਗਦੇ ਹਨ, ਲੇਕਿਨ ਡਿਟੈਕਟਿਵਾਂ ਦਾ ਜਿਹੜਾ ਹੈੱਡ ਹੈ, ਜੋ ਪੁਲਿਸ ਵਾਲਿਆਂ ਦਾ ਹੈੱਡ ਹੈ, ਅਫਸਰ ਹੈ, ਉਹ ਫਿਰ ਪ੍ਰੈਸ ਕਾਨਫਰੰਸ ਕਰਦਾ ਹੈ। ਉਸ ਦੇ ਵਿੱਚ ਕਨਫਰਮ ਕੀਤਾ ਜਾਂਦਾ ਹੈ ਇਹ ਜਿਹੜਾ ਘਟਨਾ ਹੈ ਇਹ ਸਰੇਆਮ ਪੰਕਜ, ਜੋ ਕਿ ਸਿਮਰਨ ਦਾ ਹੀ ਪਤੀ ਸੀ, ਉਸੇ ਨੇ ਕੀਤੀ ਹੈ, ਇਹ ਕਿਸੇ ਹੋਰ ਨੇ ਨਹੀਂ ਕੀਤੀ। ਇਹ ਪੰਕਜ ਅਤੇ ਸਿਮਰਨ ਦੇ ਵਿਚਾਲੇ ਚੱਲ ਰਹੇ ਡੋਮੈਸਟਿਕ ਵਾਇਲੈਂਸ ਦਾ ਨਤੀਜਾ ਹੈ। ਇਹ ਜਿਹੜਾ ਹੈ ਇਹ ਸਿਮਰਨ ਬਰਦਾਸ਼ਤ ਕਰਦੀ ਰਹੀ, ਉਸ ਤੇ ਪੰਕਜ ਹਾਵੀ ਹੁੰਦਾ ਰਿਹਾ, ਇੰਨਾ ਹਾਵੀ ਹੋ ਗਿਆ ਵੀ ਹੁਣ ਇਹ ਜਿਹੜਾ ਅੰਜਾਮ ਹੈ ਇਸ ਤੇ ਗੱਲ ਆ ਚੁੱਕੀ ਹੈ। ਉੱਥੋਂ ਦੇ ਆਸ-ਪਾਸ ਦੇ ਸੀਸੀਟੀਵੀ ਰਾਹੀਂ ਪੰਕਜ ਨੂੰ ਖੰਗਾਲਣ ਦੀ ਕੋਸ਼ਿਸ਼ ਹੁੰਦੀ ਹੈ। ਬਸ ਇੱਕ ਲਾਸਟ ਤਸਵੀਰ ਪੰਕਜ ਦੀ ਉਦੋਂ ਮਿਲਦੀ ਹੈ ਜਦੋਂ ਉਹ ਗੱਡੀ ਉੱਥੇ ਪਾਰਕ ਕਰਕੇ ਵਾਪਸ ਦੁਕਾਨ ਵੱਲ ਆਉਂਦਾ ਹੈ। ਉਸ ਤੋਂ ਬਾਅਦ ਪੰਕਜ ਦਾ ਕੋਈ ਵੀ ਅਤਾ ਪਤਾ ਨਹੀਂ ਮਿਲਦਾ। ਕਈ ਜਗ੍ਹਾ ਉਸ ਨੂੰ ਲੱਭਿਆ ਜਾਂਦਾ ਹੈ। ਦੋਸਤੋ, ਉੱਥੇ ਵੀ ਨਿਗਾਹ ਮਾਰੀ ਜਾਂਦੀ ਹੈ, ਲੇਕਿਨ ਨਹੀਂ, ਪੰਕਜ ਅੱਜ ਦੀ ਡੇਟ ਤੱਕ ਉੱਥੇ ਨਹੀਂ ਮਿਲਿਆ। ਇਹ ਸਾਰੀ ਘਟਨਾ ਸੀ ਜੀ ਨਵੰਬਰ ਦੋ ਹਜ਼ਾਰ ਚੌਵੀ ਦੀ। ਅੱਜ ਤਰੀਕ ਫਰਵਰੀ ਦੋ ਹਜ਼ਾਰ ਪੱਚੀ ਤੱਕ ਪੰਕਜ ਦਾ ਕੋਈ ਵੀ ਪਤਾ ਤਾਂ ਨਹੀਂ ਲੱਗਿਆ। ਪੰਕਜ ਨੂੰ ਲੱਭ ਲੱਭ ਕੇ ਪੁਲਿਸ ਜਿਹੜੀ ਹੈ ਯੂਕੇ ਦੀ ਕਮਲੀ ਹੋ ਚੁੱਕੀ ਹੈ। ਸਾਰੇ ਆਹੀ ਕਹਿੰਦੇ ਹਨ ਵੀ ਪੰਕਜ ਭੱਜ ਕੇ ਕਿਸੇ ਹੋਰ ਦੇਸ਼ ਚਲਾ ਗਿਆ ਹੈ। ਪੁਲਿਸ ਨੇ ਜਿਹੜਾ ਯੂਰਪ ਹੈ ਉਸ ਦੇ ਆਸ-ਪਾਸ ਦੇ ਕਈ ਦੇਸ਼ਾਂ ਦੇ ਵਿੱਚ, ਯੂਰਪ ਦੇ ਵਿੱਚ ਪੰਕਜ ਦੀ ਭਾਲ ਕਰਨੀ ਸ਼ੁਰੂ ਕੀਤੀ ਹੈ। ਲੇਕਿਨ ਆਮ ਲੋਕ ਜਿਹੜੇ ਹਨ ਅਤੇ ਜੋ ਸਿਮਰਨ ਦਾ ਪਰਿਵਾਰ ਹੈ ਉਹ ਆਹੀ ਦਰਖਾਸਤ ਲਾਉਂਦੇ ਹਨ, ਉਹਨਾਂ ਦੀ ਆਹੀ ਸੋਚ ਹੈ ਵੀ ਪੰਕਜ ਹੋਰ ਕਿੱਧਰ ਨਹੀਂ ਗਿਆ, ਉਹ ਭਾਰਤ ਆ ਗਿਆ ਹੈ। ਭਾਰਤ ਦੀ ਪੁਲਿਸ ਦੇ ਵਿੱਚ ਉਹਨਾਂ ਨੇ ਰਿਪੋਰਟ ਵੀ ਦਰਜ ਕੀਤੀ, ਐਫ ਆਈ ਆਰ ਲਿਖਾਈ। ਆਪਣੇ ਭਾਰਤ ਦੇ ਕਾਨੂੰਨ ਬਾਰੇ ਸਭ ਲੋਕ ਜਾਣਦੇ ਹਨ ਕਿੰਨਾ ਕੁ ਕੰਮ ਦਾ ਹੈ।
ਕਿੰਨਾ ਕੁ ਇਹ ਤੇਜ਼ ਕੰਮ ਕਰਦਾ ਹੈ। ਦੋਸਤੋ, ਹਜੇ ਤੱਕ ਕੋਈ ਵੀ ਪੰਕਜ ਦਾ ਅਤਾ ਪਤਾ ਨਹੀਂ ਲੱਭਿਆ। ਉਸ ਨੂੰ ਭਾਰਤ ਆਇਆ ਸ਼ਾਇਦ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਹੋਵੇਗਾ, ਹਜੇ ਤੱਕ ਪੰਕਜ ਨਹੀਂ ਮਿਲਿਆ। ਇੱਥੋਂ ਤੱਕ ਕਿ ਪੁਲਿਸ ਨੇ ਜਾਂਚ ਤੱਕ ਸ਼ੁਰੂ ਨਹੀਂ ਕੀਤੀ। ਪੁਲਿਸ ਮੰਨਣ ਨੂੰ ਤਿਆਰ ਨਹੀਂ ਹੈ, ਸਬੂਤ ਮੰਗਦੀ ਹੈ। ਲਿਆਓ ਸਬੂਤ ਵੀ ਪੰਕਜ ਭਾਰਤ ਆਇਆ ਕਿ ਨਹੀਂ ਆਇਆ, ਤੁਹਾਡੇ ਕੋਲ ਕੀ ਸਬੂਤ ਹੈ? ਬਾਕੀ ਚਲੋ ਸਮਾਂ ਦੱਸੇਗਾ, ਅੱਗੇ ਜੋ ਜੋ ਰਿਪੋਰਟ ਆਵੇਗੀ ਆਪਾਂ ਉਸੇ ਤਰ੍ਹਾਂ ਤੁਹਾਡੇ ਸਾਹਮਣੇ ਇਹ ਜਿਹੜੀ ਕਹਾਣੀ ਹੈ ਇਸ ਦਾ ਅਗਲਾ ਪਹਿਲੂ ਰੱਖਾਂਗੇ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਪੰਕਜ ਨੇ ਇਹ ਕੰਮ ਕਿਉਂ ਕੀਤਾ ਹੋਵੇਗਾ? ਕਿਉਂਕਿ ਹਜੇ ਤੱਕ ਜਿਹੜਾ ਕਾਰਨ ਹੈ ਸਾਹਮਣੇ ਨਹੀਂ ਆਇਆ। ਤੁਸੀਂ ਆਪਣੀ ਰਾਏ ਜ਼ਰੂਰ ਦੇਣਾ ਕਮੈਂਟ ਦੇ ਵਿੱਚ, ਅਤੇ ਸਾਡੀ ਆਹੀ ਦਰਖਾਸਤ ਹੈ ਵੀ ਇਸ ਤਰ੍ਹਾਂ ਧੀਆਂ ਦੇ ਰਿਸ਼ਤੇ ਇੱਧਰ ਉੱਧਰ ਕਰਨ ਤੋਂ ਪਹਿਲਾਂ, ਖਾਸ ਕਰਕੇ ਵਿਦੇਸ਼ ਕਰਨ ਤੋਂ ਪਹਿਲਾਂ ਸੌ ਵਾਰੀ ਜਾਂਚ ਪਰਖ ਲੈਣਾ ਚਾਹੀਦਾ ਹੈ, ਸੌ ਵਾਰੀ ਘਰ ਪਰਿਵਾਰ ਬਾਰੇ ਦੇਖਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਕਈ ਕੇਸ ਆਪਣੇ ਸਾਹਮਣੇ ਆ ਚੁੱਕੇ ਹਨ, ਕਈ ਕੇਸ ਲੋਕਾਂ ਦੇ ਸਾਹਮਣੇ ਹਨ, ਮੀਡੀਆ ਦੇ ਵਿੱਚ ਪਏ ਹਨ। ਦੋਸਤੋ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਕਈ ਘਟਨਾਵਾਂ ਹਨ ਜਿਸ ਦੇ ਵਿੱਚ ਧੀਆਂ ਦਾ ਅੰਜਾਮ ਦੋਸਤੋ ਸਿਰਫ ਕਮਾਈ ਦੇਖ ਕੇ ਇਸ ਤਰ੍ਹਾਂ ਰਿਸ਼ਤੇ ਕਰਨ ਦੇ ਨਾਲ ਅੱਗੇ ਜੋ ਜੋ ਹੱਲ ਨਿਕਲਦਾ ਹੈ ਉਹ ਕੋਈ ਬਹੁਤਾ ਚੰਗਾ ਨਹੀਂ ਨਿਕਲਦਾ, ਬਹੁਤਾ ਕੋਈ ਸਿਆਣਾ ਹੱਲ ਨਹੀਂ ਨਿਕਲਦਾ। ਦੋਸਤੋ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਿ ਤੁਸੀਂ ਸੱਚਮੁੱਚ ਸੋਚਦੇ ਹੋ ਵੀ ਧੀਆਂ ਦਾ ਵਿਆਹ ਬਾਹਰ ਕਰਨ ਦੇ ਨਾਲ, ਧੀਆਂ ਨੂੰ ਬਾਹਰ ਭੇਜਣ ਦੇ ਨਾਲ ਜੋ ਲੋਕ ਵੈਬਸਾਈਟਾਂ ਦਾ ਜਾਂ ਵਿਚੋਲਿਆਂ ਦਾ ਸਹਾਰਾ ਲੈਂਦੇ ਹਨ, ਕੀ ਉਹ ਸਹੀ ਹੈ ਜਾਂ ਫਿਰ ਉਸ ਦੇ ਵਿੱਚ ਸੁਧਾਰ ਹੋਣਾ ਚਾਹੀਦਾ ਹੈ? ਇਹ ਵੀ ਦੱਸੋ ਜੀ। ਹਾਂਜੀ ਦੋਸਤੋ, ਜੇਕਰ ਚੰਗੀ ਲੱਗੀ video ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।